ਅਸੀਂ ਗਏ ਕਸ਼ਮੀਰ, ਸ਼੍ਰੀਨਗਰ, ਜਿੱਥੋਂ ਪੰਡਿਤ ਕਿਰਪਾ ਰਾਮ ਜੀ ਚੱਲੇ ਜਥਾ ਲੈ ਕੇ, ਉਹ ਜਥਾ ਵੀ ਇੱਥੇ ਪਹੁੰਚਿਆ। ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ, ਉਹਨਾਂ ਪੰਡਤਾਂ ਦੀਆਂ ਪੁਸ਼ਤਾਂ ਦੀਆਂ ਅਗਲੀਆਂ ਪੀੜ੍ਹੀਆਂ ਜਿਹੜੇ ਆਏ ਸੀ, ਆਏ ਤੱਕ ਤਾਂ ਸਾਨੂੰ ਪੜ੍ਹਾਇਆ ਗਿਆ ਲੇਖਾਂ 'ਚ, ਅੱਠਵੀਂ ਦਸਵੀਂ ਕਲਾਸ ਦੇ ਲੇਖ ਹੁੰਦੇ ਸੀ, ਇੱਥੇ ਤੱਕ ਤਾਂ ਪੜ੍ਹਾਇਆ ਗਿਆ। ਬਾਅਦ 'ਚ ਇਹ ਪੜ੍ਹਿਆ ਕਿ ਕਿ ਜਿਹੜੇ ਪੰਡਿਤ ਕਿਰਪਾ ਰਾਮ ਸੀ ਉਹ ਵਾਪਸ ਨਹੀਂ ਗਏ। ਫਿਰ ਜਦੋਂ ਸੀਸ ਚਾਂਦਨੀ ਚੌਂਕ ਉਤਾਰਤਾ ਤੇ ਧਰਮ ਦਾ ਜਿਹੜਾ ਜ਼ਬਰਦਸਤੀ ਧਰਮ ਬਦਲਾਉਣ ਦਾ ਜਿਹੜਾ ਸਿਲਸਿਲਾ ਬੰਦ ਹੋ ਗਿਆ, ਤਾਂ ਪੰਡਿਤ ਕਿਰਪਾ ਰਾਮ ਜੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਕਿਰਪਾ ਸਿੰਘ ਬਣੇ ਤੇ ਚਮਕੌਰ ਦੀ ਗੜ੍ਹੀ 'ਚ ਸ਼ਹੀਦੀ ਪ੍ਰਾਪਤ ਕੀਤੀ। ਇੱਕ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਊ। ਸਾਨੂੰ
ਕਰਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਸਾਨੂੰ ਇਹ ਪੜ੍ਹਾਇਆ ਨਹੀਂ ਗਿਆ। ਅਸੀਂ ਹੁਣ ਇਹ ਤਹੱਈਆ ਕੀਤਾ ਹੈ, ਅਸੀਂ ਇਹ ਫੈਸਲਾ ਕੀਤਾ ਹੈ ਕਿ ਇਹ ਚੀਜ਼ਾਂ ਸਾਰੀਆਂ ਅਸੀਂ ਪਾਠਕ੍ਰਮ ਚ ਲਾ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਪੜ੍ਹਾਵਾਂਗੇ, ਇਹ ਦੱਸਾਂਗੇ ਕਿ ਉਹ ਆਏ ਸੀ ਆਪਣਾ ਧਰਮ ਬਚਾਉਣ ਤੇ ਆਪਣੇ ਆਪਣੀਆਂ ਕੁਰਬਾਨੀਆਂ ਦੇ ਕੇ ਚਲੇ ਗਏ। ਇੰਨੇ ਪ੍ਰਭਾਵਿਤ ਹੋਏ ਉਹ ਗੁਰੂ ਸਾਹਿਬ ਦੀ ਕੁਰਬਾਨੀ ਤੋਂ ਕਿ ਉੱਠ ਕੇ ਤੁਰ ਪਏ ਨਾਲ। ਉੱਥੇ ਆਗਰੇ ਗ੍ਰਿਫਤਾਰੀ ਹੋਈ, ਫਿਰ ਕਾਲ ਕੋਠੜੀ 'ਚ ਰੱਖਿਆ ਗਿਆ, ਬਥੇਰਾ ਮਨਾਇਆ ਗਿਆ। ਤਾਂ ਗੁਰੂ ਸਾਹਿਬ ਕਹਿੰਦੇ ਧਰਮ ਕੋਈ ਕੱਪੜਾ ਨਹੀਂ ਹੈਗਾ ਹੀ ਬਦਲ ਲਓ, ਇਹ ਰੂਹ ਦੀ ਖੁਰਾਕ ਹੈ, ਐਦਾਂ ਨਹੀਂ ਬਦਲ ਸਕਦੇ ਤੁਸੀਂ। ਤਾਂ ਫਿਰ ਉੱਥੋਂ ਫਿਰ ਇਰਾਦੇ ਟੁੱਟੇ ਉਹਨਾਂ ਜ਼ਾਲਮਾਂ ਦੇ ਕਿ ਨਹੀਂ, ਹੈਗੇ ਨੇ ਧਰਤੀ ਤੇ ਹਜੇ ਵੀ ਕੋਈ।